ਜੀ ਕਾਹਨਗੜ੍ਹ ਵਾਲਿਓ, ਪਹਿਲਾਂ ਤਾਂ ਬਹੁਤ ਬਹੁਤ ਜ਼ਿਆਦਾ ਧੰਨਵਾਦ। ਜਿਹੜਾ ਇਹ ਖੱਡਾ ਸੀ, ਇਹਦੇ ਵਿੱਚ ਕਈ ਮੋਟਰਸਾਈਕਲ ਗਿਰੇ ਨੇ, ਐਕਸੀਡੈਂਟ ਹੋਏ ਨੇ, ਮੁੰਡਿਆਂ ਦੇ ਸੱਟਾਂ ਵੀ ਵੱਜੀਆਂ ਨੇ। ਉਸ ਨੂੰ ਦੇਖਦੇ ਹੋਏ ਜਿਹੜੇ ਨੌਜਵਾਨ ਵੀਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਵੀਰਾਂ ਨੇ ਤੇ ਆਹ ਰਸਤਾ ਚੱਲਦਾ ਕੀਤਾ, ਤੇ ਸਾਡੇ ਚਾਚਾ ਜੀ ਨੇ ਬਹੁਤ ਵਧੀਆ ਯੋਗਦਾਨ ਪਾਇਆ, ਸਾਰਾ ਸਾਥ ਨਿਭਾਇਆ, ਪ੍ਰੇਮੀ ਨੇ ਚਾਚਾ ਜੀ। ਕਹਿਣ ਦਾ ਭਾਵ ਇਹ ਆ ਵੀ ਜਿਹੜਾ ਮਿਸਤਰੀ ਨਹੀਂ ਸਾਨੂੰ ਮਿਲ ਰਿਹਾ ਸੀ, ਇੱਕ ਮਿਸਤਰੀ ਵਿਚਾਰਾ ਸਾਡੇ ਪਿੰਡ ਦਾ ਬਿੱਟੂ ਚਾਚਾ ਜੀ, ਉਹ ਆਏ, ਉਹਨਾਂ ਨੇ ਨਾਲ ਦੀ ਨਾਲ ਇੱਥੇ ਆਪਣੀ ਦਿਹਾੜੀ ਛੱਡ ਦਿੱਤੀ ਤੇ ਇਹ ਰਸਤਾ ਬਣਾਉਣ ਵਾਸਤੇ ਉਹਨਾਂ ਦਾ ਵੱਡਾ ਯੋਗਦਾਨ। ਸੋ ਮੇਰੀ ਬੇਨਤੀ ਆ ਪਿੰਡ ਕਾਹਨਗੜ੍ਹ ਵਾਲੇ ਵੀਰਾਂ ਨੂੰ, ਕਈ ਵੀਰ ਨਾ ਪਤਾ ਕੀ ਕਰਦੇ ਨੇ, ਜਦੋਂ ਮੈਂ ਵੀਡੀਓ ਪਾਉਂਦਾ ਵੀ ਪਿੰਡ ਦੇ ਵਿੱਚ ਆਹ ਕੰਮ ਹੋਣ ਵਾਲਾ ਜਾਂ ਨਹੀਂ, ਉਹ ਕਈ ਮੈਨੂੰ ਪੰਜ ਸੱਤ ਕ ਬੰਦੇ ਵਿਰੋਧ ਕਰਦੇ ਆ ਵੀ ਯਾਰ ਵੀਡੀਓ ਕਾਹਤੋਂ ਪਾਉਂਦਾ, ਤੇ ਸਾਰਾ ਪਿੰਡ ਕਹਿੰਦਾ ਵੀ ਯਾਰ ਜੇ ਵੀਡੀਓ ਪੈਂਦੇ ਸਾਡਾ ਕੰਮ ਹੁੰਦਾ ਚੰਗੀ ਗੱਲ ਆ। ਸੋ ਮੈਨੂੰ ਪੰਜ ਸੱਤ ਬੰਦਿਆਂ ਦਾ ਬਹੁਤ ਜ਼ਿਆਦਾ ਫਾਇਦਾ ਜਿਹੜਾ ਵਿਰੋਧ ਕਰਦੇ ਨੇ, ਦੂਜਿਆਂ ਦਾ ਸਤਿਕਾਰ ਆ ਜਿਹੜਾ ਉਹ ਉਹਨਾਂ ਦੇ ਅੱਗੇ ਸਿਰ ਝੁਕਦਾ। ਸੋ ਬੇਨਤੀ ਆ, ਜਦੋਂ ਵੀ ਕੋਈ ਪਿੰਡ ਦਾ ਕੰਮ ਹੋਣ ਵਾਲਾ ਹੋਵੇ, ਸਾਰੇ ਵੀਰ ਇਕਜੁੱਟ ਹੋ ਕੇ ਕਰਿਆ ਕਰੋ। ਜਿੱਥੇ ਪੰਚਾਇਤ ਆਪਣਾ ਸਾਥ ਦਿੰਦੀ ਆ ਪਿੰਡ ਦਾ, ਇਹਨਾਂ ਦਾ ਵੀ ਫਰਜ਼ ਬਣਦਾ ਪਹਿਲੇ ਆਧਾਰ ਤੇ। ਜੇ ਮੰਨ ਲਓ ਪੰਚਾਇਤ ਉੱਥੇ ਨਹੀਂ ਕਰਦੀ ਜਾਂ ਕੋਈ ਇਹਨਾਂ ਨੂੰ ਲੋੜ ਪੈਂਦੀ ਆ, ਤੇ ਇਹਨਾਂ ਦਾ ਸਾਥ ਦੇਣ ਦਾ ਵੀ ਸਾਡਾ ਫਰਜ਼ ਬਣਦਾ ਵੀ ਪੰਚਾਇਤ ਨਾਲ ਰਲ ਮਿਲ ਕੇ ਵੀ ਆਪਾਂ ਕੰਮ ਪਿੰਡ ਦਾ ਕਰਾਈਏ। ਜੇ ਪਿੰਡ ਦਾ ਕੋਈ ਬੰਦਾ ਕੰਮ ਰੋਕਦਾ, ਸਰਕਾਰੀ ਕੰਮ ਆ ਉੱਥੇ ਰੋਕਦਾ, ਇੱਕ ਦੋ ਬੰਦਾ ਅੜਚਣ ਲਾਉਂਦਾ, ਤੇ ਪੰਚਾਇਤ ਦਾ ਫਿਰ ਵੀ ਸਾਥ ਦਿਓ ਵੀ ਇਹ ਕੰਮ ਹੋਣਾ ਚਾਹੀਦਾ। ਇਸ ਕਰਕੇ ਬੇਨਤੀ ਆ, ਜਿੱਥੇ ਵੀ ਕੋਈ ਕੰਮ ਹੋਣ ਵਾਲਾ ਪਿੰਡ ਦੇ ਇਕਜੁੱਟ ਹੋਇਆ ਕਰੋ, ਉੱਥੇ ਰਾਜਨੀਤੀ ਛੱਡ ਦਿਓ, ਐਂ ਸਮਝੋ ਵੀ ਆਪਣੇ ਪਿੰਡ ਦਾ ਭਲਾ ਹੋਵੇ। ਸੋ ਬੇਨਤੀ ਆ, ਆਹ ਕੰਮ ਹੋ ਗਿਆ, ਹੁਣ ਮੈਂ ਚਾਹੁੰਦਾ ਵੀ ਅੱਡੇ ਤੋਂ ਲੈ ਕੇ ਗੁਰਦੁਆਰਾ ਸਾਹਿਬ ਤੱਕ, ਇਧਰੋਂ ਥਾਈ ਤੱਕ ਤੇ ਇਧਰੋਂ ਗੁਰਦੁਆਰੇ ਤੋਂ ਟੱਲੇ ਤੱਕ ਇਹ ਰਸਤਾ ਵਧੀਆ ਤਰੀਕੇ ਨਾਲ ਬਣ ਜੇ। ਇਸ ਕਰਕੇ ਬੇਨਤੀ ਆ ਵੀ ਇਹਦੇ ਲਈ ਵੀ ਆਪਾਂ ਹੰਬਲਾ ਮਾਰੀਏ, ਸਾਰੇ ਪਿੰਡ ਦਾ ਗੰਦ ਆਪਣੀ ਫਿਰਨੀ ਦੇ ਉੱਤੇ ਪਿਆ ਹੋਇਆ, ਇਹਦੇ ਲਈ ਵੀ ਆਪਾਂ ਉਪਰਾਲਾ ਕਰੀਏ ਤੇ ਅੱਗੇ ਆਈਏ। ਠੀਕ ਆ।
ਸਾਡੇ ਕਾਤਰ ਵੀਰ ਜੀ ਬਹੁਤ ਮਿਹਨਤ ਕਰਦੇ ਨੇ, ਸਾਨੂੰ ਨਾਲ ਲਾਇਆ ਇਹਨਾਂ ਨੇ ਤੇ ਸਰਪੰਚ ਸਾਹਿਬ ਸਾਡੇ ਨਾਲ ਖੜੇ ਨੇ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਸਾਡੇ ਨਾਲ ਖੜੇ ਜਾਂਦੇ ਨੇ ਮੋਢੇ ਨਾਲ ਮੋਢਾ ਜੋੜ ਕੇ।
ਹਾਂ ਜੀ, ਪਿੰਡ ਕਾਹਨਗੜ੍ਹ ਦੇ ਨੌਜਵਾਨਾਂ ਨੇ ਬਹੁਤ ਵਧੀਆ ਸ਼ਲਾਘਾਯੋਗ ਕਦਮ ਪੁੱਟਿਆ ਤੇ ਜਿਹੜਾ ਰਸਤਾ ਇੱਥੇ ਬਹੁਤ ਜ਼ਿਆਦਾ ਐਕਸੀਡੈਂਟ ਹੋਏ ਸੀ ਤੁਹਾਨੂੰ ਪਤਾ, ਤੇ ਅੱਗੇ ਨਮਾਜ਼ਾਂ ਵਾਲਾ ਮੇਲਾ ਵੀ ਆ ਰਿਹਾ ਤੇ ਉਹਨੂੰ ਵੀ ਦੇਖਦੇ ਹੋਏ, ਤੇ ਬਾਕੀ ਰਾਹ ਸਾਰਿਆਂ ਦਾ ਬਿਸ਼ਨਪੁਰਾ, ਗਾਜੀਪੁਰ, ਕਾਹਨਗੜ੍ਹ, ਬੰਮਣੇ ਵਾਲੇ ਲੰਘਦੇ ਆ। ਇਹ ਰਸਤਾ ਹੁਣ ਨੌਜਵਾਨਾਂ ਦੀ ਮਿਹਰਬਾਨੀ ਨਾਲ ਇਹ ਵਧੀਆ ਚੱਲਦਾ ਕਰ ਰਹੇ ਆ। ਹੋਰ ਸਭ ਠੀਕ ਠਾਕ ਹੋ ਤੁਸੀਂ? ਵਧੀਆ। ਤੇ ਇਸੇ ਤਰ੍ਹਾਂ ਜਦੋਂ ਨੌਜਵਾਨਾਂ ਦੇ ਵਿੱਚ ਕਾਹਨਗੜ੍ਹ ਦੇ ਜਿਹੜੇ ਨੌਜਵਾਨ ਸਾਡੇ ਭਰਾ ਹੌਸਲਾ ਰੱਖਦੇ ਆ, ਚਾਹੁੰਦੇ ਆ ਵੀ
ਉੱਪਰ ਨਾ ਖਿੱਚ ਰਹਿਣ ਦੇ, ਉੱਪਰ ਨਾ
ਲਓ ਜੀ, ਸਾਡੇ ਕਾਤਰ ਭਰਾ ਪੱਤਰਕਾਰੀ ਦੇ ਨਾਲ ਨਾਲ ਜੋ ਪਿੰਡ ਬਾਰੇ ਵੀ ਸੋਚਦੇ ਨੇ ਤੇ ਹਮੇਸ਼ਾ ਅੱਗੇ ਹੀ ਰਹਿੰਦੇ ਨੇ ਪਿੰਡ ਦੇ ਕੰਮਾਂ 'ਚ। ਆਹ ਬੜਾ ਸ਼ਲਾਘਾਯੋਗ ਕੰਮ ਕੀਤਾ ਇਹਨਾਂ ਨੇ।
ਰਹਿਣਾ ਪੈਂਦਾ, ਪਤਾ ਕਿ ਆਪਾਂ ਹੋਰ ਪਿੰਡਾਂ ਸ਼ਹਿਰਾਂ 'ਚ ਜਾ ਕੇ ਵੀਡੀਓ ਬਣਾਉਂਦੇ ਹਨਾ, ਆਪਾਂ
ਆ ਲੈਣ ਪੂਰੀ ਕਰ ਦੋ ਹੀ, ਹੈਲੋ, ਆ ਦੋ ਲੈਣਾ ਪੂਰੇ ਕਰ।
ਹਾਂਜੀ,
ਆਪਦੇ ਪਿੰਡ ਲਈ ਵੀ ਜ਼ਰੂਰ ਸੋਚਿਆ, ਜਿਹੜਾ ਵੀ ਕੋਈ ਵੀ ਕੰਮ ਕਰਨ ਵਾਲਾ ਆਪਾਂ ਆਪਣੇ ਪਿੰਡ ਲਈ ਕਰੀਏ। ਕੰਮ ਦਾ ਕੋਈ ਮਾਇਨਾ ਨਹੀਂ ਹੁੰਦਾ, ਤਾਂ ਇੱਕ ਸਮਾਜ ਪ੍ਰਤੀ ਕੰਮ ਨੇ, ਇਹਦੇ ਨਾਲ ਪੁੰਨ ਲੱਗਦਾ ਯਾਰ।
ਸਹੀ ਗੱਲ ਹੈ ਜੀ।
ਇੰਨੇ ਲੋਕ ਗਿਰਦੇ ਨੇ ਤੇ ਕਿੰਨੇ ਐਕਸੀਡੈਂਟ ਹੋ ਗਏ ਹਨਾ।
ਆ ਰਸਤਾ ਕਲੀਅਰ ਹੋ ਗਿਆ ਜੀ ਸਾਡੇ ਪਿੰਡ ਵਾਲਾ ਮੇਨ ਰਸਤਾ।
ਤੇ
ਸਾਡੇ ਸਰਪੰਚ ਸਾਹਿਬ ਵੀ ਖੜੇ ਨੇ।
ਮੇਰੇ ਨਾਲ ਰਾਤ ਇਹ ਕੰਮ ਜਿਹੜਾ ਕਰਿਆ ਸੇਵਾ ਵਾਲਾ, ਮੇਰੇ ਨਾਲ ਗੁੱਲੂ ਬਾਈ ਸਾਡਾ ਤੇ ਧਰਵਿੰਦਰ ਵੀਰ, ਜੀਵਨ ਸਿੰਘ ਹੋਰੀ, ਸੈਂਟੀ ਹੋਰੀ, ਸਾਰੇ ਨਾਲ ਖੜੇ। ਵੀਰ ਨੇ ਜਿਹੜਾ ਉਦਮ ਕੀਤਾ, ਸਾਰੇ ਨਾਲ ਮਿਲ ਕੇ ਕੰਮ ਇਹ ਕਰਵਾਇਆ ਨਾਲ ਲਾ ਕੇ ਕਾਲੂ ਵੀਰ ਹਨਾ, ਜਿੰਨੇ ਵੀ ਹੈਗੇ ਨੇ ਬਾਈ ਤੂੰ ਨਾਮ ਬੋਲਦੇ ਸਾਰੇ ਭਰਾਵਾਂ ਦੇ ਜਿਹੜੇ ਵਧੀਆ ਕੰਮ ਕਰ ਰਹੇ ਨੇ।
ਕਾਲੂ, ਜਸਪਾਲ, ਨਾ ਨਾ ਕਾਲੂ, ਜਸਪਾਲ, ਬਾਜ ਬਈ, ਸਾਰੇ ਜਾਣੇ ਬੰਦੇ ਇੱਥੇ ਸੀਗੇ। ਆ ਸਾਡੇ ਮਿਸਤਰੀ ਜੀ।
ਇੱਕ ਮੈਂ ਮੈਂ ਤੁਹਾਨੂੰ ਸੁਣਾਉਣਾ ਜੀ ਇਹ ਜਿਹੜਾ ਭਲੇ ਦਾ ਕੰਮ। ਜਿੰਨੇ ਵੀ ਮੇਰੇ ਪਿੰਡ ਦੇ ਕਾਹਨਗੜ੍ਹ ਦੇ ਭਰਾ ਇੱਥੇ ਪਹੁੰਚੇ, ਬਹੁਤ ਜ਼ਿਆਦਾ ਧੰਨਵਾਦ ਜੀ ਦਿਲ ਦੀਆਂ ਗਹਿਰਾਈਆਂ ਨਾਲ। ਰਾਤ ਸਾਨੇ ਮੀਟਿੰਗ ਕੀਤੀ ਸੀ, ਗੁੱਲੂ ਬਾਈ, ਜੀਵਨ, ਧਰਵਿੰਦਰ ਬਾਈ ਤੇ ਤਰਨਜੀਤ ਚਾਚਾ, ਤੇ ਅਸੀਂ ਕਿਹਾ ਸੀ ਵੀ ਸਵੇਰੇ ਆਪਾਂ ਭਾਈ ਇਹਨੂੰ ਬਣਾ ਦਾਂਗੇ ਹਨਾ, ਤੇ ਸਾਰਿਆਂ ਨੇ ਉਪਰਾਲਾ ਕੀਤਾ। ਸੱਤ ਵਜੇ ਨੂੰ ਇਹ ਕੰਮ ਸਟਾਰਟ ਕਰਕੇ ਦੋ ਢਾਈ ਘੰਟਿਆਂ ਦੇ ਵਿੱਚ ਇਹ ਸਾਰਾ ਸਾਨੇ ਰੈਡੀ ਮਾਲਕ ਦੀ ਕਿਰਪਾ ਨਾਲ ਕਰਵਾਇਆ। ਤੇ ਜਿਨ੍ਹਾਂ ਜਿਨ੍ਹਾਂ ਨੇ ਯੋਗਦਾਨ ਪਾਇਆ, ਜਦੋਂ ਕੰਮ ਚੱਲਿਆ ਉਹਨਾਂ ਨੇ ਸੋਚਿਆ ਵੀ ਬਿਲਕੁਲ ਪੁੰਨ ਦਾ ਕੰਮ ਆ। ਉਦੋਂ ਗੁਰਬਾਜ ਸਿੰਘ ਮੈਂਬਰ, ਉਹ ਵੀ ਬਾਈ ਆ ਗਿਆ ਸੀ ਸਾਡੇ ਵਿੱਚ, ਤੇ ਜਿਹੜੇ ਜਿਹੜੇ ਹੋਰ ਇੱਥੇ ਰਾਹੀ ਲੰਘੇ ਜਾ ਰਹੇ ਸੀ ਉਹਨਾਂ ਨੇ ਵੀ ਆ ਕੇ ਯੋਗਦਾਨ ਪਾਇਆ। ਧੀਰਾ ਚਾਚਾ ਹੋ ਗਿਆ, ਕਾਲੂ ਹੋ ਗਿਆ, ਸੈਂਟੀ ਵੀਰ ਹੋ ਗਿਆ, ਤੇ ਬਹੁਤ ਵੀਰ ਆਏ ਇੱਥੇ, ਸਾਰਿਆਂ ਦਾ ਧੰਨਵਾਦ ਆ। ਵੀਰ ਜਿਹੜਾ ਟੈਂਪੂ ਚਲਾ ਰਿਹਾ ਸੀ ਆਪਣਾ, ਉਹਦਾ ਵੀ ਬਹੁਤ ਧੰਨਵਾਦ। ਤੇ ਸਾਰੇ ਪਹੁੰਚੇ ਇੱਥੇ, ਧੀਰਾ ਚਾਚਾ, ਕਾਲੂ ਹੋਰੀ, ਸੈਂਟੀ ਹੋਰੀ। ਤੇ ਇਹਦੇ ਨਾਲ ਗੱਲ ਇਹ ਆ ਵੀ ਧੰਨਵਾਦ ਦੀ ਗੱਲ ਨਹੀਂ ਹੁੰਦੀ, ਸਭ ਨੂੰ ਪਤਾ ਵੀ ਜਿਹੜੇ ਜਿਹੜੇ ਵੀਰ ਹਨਾ ਪਿੰਡ ਲਈ ਸੋਚਦੇ ਆ, ਚੰਗਾ ਕਰਦੇ ਆ, ਇਹਦੇ ਨਾਲ ਇੱਕ ਐ ਵੀ ਬੱਚਿਆਂ ਨੂੰ ਹੌਸਲਾ ਮਿਲਦਾ। ਸਭ ਦਾ ਬਹੁਤ ਧੰਨਵਾਦ ਆ। ਕਈ ਵੀਰ ਇਹ ਵੀਡੀਓ ਦੇ ਵਿੱਚ ਨਜ਼ਰ ਨਹੀਂ ਆ ਰਹੇ, ਜਿਹੜੇ ਵੀਰ ਕੰਮ ਸਟਾਰਟ ਕਰਾ ਕੇ ਗਏ ਤੇ ਸ਼ੁਰੂ ਕਰਾਇਆ ਵੀਰ, ਉਹ ਵਿਚਾਰੇ ਡਿਊਟੀ 'ਤੇ ਚਲੇ ਗਏ ਤੇ ਚਲੋ ਉਹਨਾਂ ਦੀ ਮਜਬੂਰੀ ਸੀ, ਉਹਨਾਂ ਦਾ ਵੀ ਧੰਨਵਾਦ। ਤੇ ਜਦੋਂ ਕੰਮ ਚੱਲਦਾ, ਚੰਗੇ ਨੌਜਵਾਨ, ਬਜ਼ੁਰਗ, ਮਾਵਾਂ ਭੈਣਾਂ ਅੱਗੇ ਜ਼ਰੂਰ ਆਉਂਦੀਆਂ ਨੇ ਵੀ ਇਹ ਚੰਗਾ ਕੰਮ ਕਰ ਰਿਹਾ ਪਿੰਡ ਲਈ, ਉਹਦੀ ਜ਼ਰੂਰ ਸਾਥ ਮਿਲਦਾ ਉਹਨੂੰ, ਕੰਮ ਨਾਲ ਕਰਾਉਂਦੇ ਨੇ ਆ ਕੇ। ਤੇ ਜਾਂਦੇ ਜਾਂਦੇ ਗੁਰਬਾਜ ਬਾਈ ਵੀ ਇੱਥੇ ਸਾਡੇ ਨਾਲ ਕੰਮ ਕਰਾ ਕੇ ਗਿਆ, ਮੈਂਬਰ ਆ ਜਿਹੜਾ, ਤੇ ਸਰਪੰਚ ਸਾਹਿਬ ਵੀ ਆ ਕੇ ਖੜ੍ਹ ਗਏ ਸੀ, ਤਰਨਜੀਤ ਜੀ। ਤੇ ਮੇਰਾ ਕਹਿਣ ਦਾ ਭਾਵ ਇੱਥੇ ਆ, ਜਿਨ੍ਹਾਂ ਨੇ ਵੀ ਇੱਥੇ ਕਿੱਟ ਵੀ ਚੱਕ ਕੇ ਲਾਈ ਹੈ, ਇਹ ਪੁੰਨ ਦਾ ਕੰਮ ਆ, ਬਹੁਤ ਵਧੀਆ। ਇਹ ਤੋਂ ਬਾਅਦ ਹੁਣ ਆਪਾਂ ਉਪਰਾਲਾ ਕਰੋ ਵੀ ਅੱਡੇ ਤੋਂ ਲੈ ਕੇ ਗੁਰਦੁਆਰਾ ਸਾਹਿਬ ਤੱਕ, ਇਹ ਥਾਈ ਤੋਂ ਦੂਸਰੀ ਥਾਈ ਤੱਕ ਵਧੀਆ ਬਣ ਜੇ, ਉੱਧਰੋਂ ਗੁਰਦੁਆਰਾ ਸਾਹਿਬ ਤੋਂ ਲੈ ਕੇ ਟੱਲੇ ਤ- ਜਿਹੜਾ ਪਾਹਾ ਜਾਂਦਾ ਟੱਲੇ ਨੂੰ, ਉਹ ਵੀ ਠੀਕ ਹੋ ਜੇ। ਪਿੰਡ ਦਾ ਯਾਰ ਵਿਕਾਸ ਬਣੇ, ਲਾਈਟਾਂ ਲੂਟਾਂ ਲੱਗਣ, ਚੰਗੀ ਗੱਲ ਆ, ਸਵਰਗ ਬਣੇ ਪਿੰਡ, ਦੂਰੋਂ ਲੋਕ ਦੇਖਣ ਯਾਰ ਕਾਹਨਗੜ੍ਹ ਭੂਤਨਾ ਹੈ ਨਾ, ਤੇ ਇੰਨਾ ਵਧੀਆ ਪਿੰਡ ਆ ਯਾਰ। ਬਹੁਤ ਬਹੁਤ ਧੰਨਵਾਦ ਸਭ ਦਾ ਜੀ, ਜੀ ਆਇਆਂ ਨੂੰ, ਧੰਨਵਾਦ।